ਕਿੰਨੀ ਵਾਰੀ ਕਿਹਾ ਪ੍ਰੇਮ ਪਿਆਰ ਨਾਲ ਤੈਨੂੰ?
ਵਾਧੂ ਵਾਰੀ ਕਿਹਾ।
ਤੇ ਫੇਰ ਰੱਖਣੇ ਕਿੱਥੋਂ, ਰੱਖਣੇ ਕਿੱਧਰੋਂ ਆਉਣੇ ਆ ਕੇਸ ਇਹ? ਬਖਸ਼ਿਸ਼ ਤੇ ਮਹਾਰਾਜ ਦੀ ਆ ਨਾ। ਇਹ ਵੀਡੀਓ ਮੈਂ ਨੈਟ ਤੇ ਪਾਉਣੀ ਤੇਰੀ, ਲੱਗੇ ਲੋਕਾਂ ਨੂੰ ਪਤਾ ਵੀ ਸਾਡੇ ਬੰਦੇ ਪ੍ਰੇਮ ਨਾਲ ਨਹੀਂ, ਮਤਲਬ ਡਾਂਗ ਨਾਲ ਮਨਾਉਣੇ ਪੈਂਦੇ ਫਿਰ। ਮੈਂ ਅੱਜ ਰਾਤ ਕਰਨ ਲੱਗਾ ਆ, ਪੰਜ ਸਿੰਘਾਂ ਤੋਂ ਵੱਧ ਸਿੰਘ ਹਾਜ਼ਰ ਆ।
ਕੋਈ ਨਹੀਂ, ਰੱਖ ਲੈਂਦੇ।
ਅੱਜ ਤੋਂ ਬਾਅਦ ਕੇਸ ਕਟਵਾਏ ਤੇ ਆਪਣਾ ਪ੍ਰੇਮ ਪਿਆਰ ਖਤਮ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਆ ਬਾਬਾ।
ਗੁੱਸਾ ਕਰਨਾ ਗੁੱਸਾ ਕਰ, ਨਾਰਾਜ਼ ਹੋਣਾ ਨਾਰਾਜ਼ ਹੋ।
ਠੀਕ ਆ।
ਹਾਂ, ਆ ਫੜੋ, ਹੁਣ ਕੀ ਆ, ਚੱਲ ਲਾ ਜੋੜੇ। ਗੰਦ ਪਾਇਆ ਤੁਸੀਂ, ਉਹ ਗੱਲ ਫਿਰ ਤੂੰ ਆਹ ਆਹ ਵੀ ਤੇਰੇ ਨਾਲ ਦਾ ਹੀ ਆ ਨਾ। ਇਹਨੂੰ ਕੀ ਹੋ ਗਿਆ ਵਾ? ਬੁਰਾ ਲੱਗਦਾ?
ਨਹੀਂ ਹੋਇਆ ਜੇ ਕਰ।
ਅਸੀਂ ਬੁਰਾ ਲੱਗਣ ਡਿਆ ਤੈਨੂੰ?
ਲਓ ਜੀ, ਠੀਕ।
ਲਾ ਟੋਪੀ। ਇਹ ਭਰਾ ਵਾ ਜੀ ਸਾਡਾ, ਹੱਕ ਨਾਲ ਵੀ ਹਨਾ, ਕਈ ਵਾਰੀ ਹੱਕ ਨਾਲ ਖੇਡ ਬਣਾਉਣੀ ਪੈਂਦੀ ਆ। ਇਹਨੂੰ ਬਹੁਤ ਵਾਰੀ ਇਹਨੂੰ ਕਿਹਾ ਪਿਆਰ ਨਾਲ ਵੀ ਕੇਸ ਨਹੀਂ ਕਟਾਉਣੇ, ਪਰ ਇਹ ਹਟਦਾ ਨਹੀਂ। ਹੁਣ ਇਹਨੂੰ ਡਾਂਗ ਨਾਲ ਢਾਉਣਾ ਪਿਆਰ ਨਾਲ। ਇਹ ਬੰਦਾ ਬਹੁਤ ਵਧੀਆ ਜੈਨੂਅਨ ਹੈ, ਕੋਈ ਨਸ਼ਾ ਪੱਤਾ ਨਹੀਂ, ਕਿਰਤੀ ਆ, ਕਿਰਤ ਕਰਦਾ ਆਪਣੀ। ਪਰ ਜਦੋਂ ਭਰਾ ਬਣਿਆ ਵਾ ਤੇ ਫਿਰ ਹੱਕ ਨਾਲ, ਫਿਰ ਪ੍ਰੇਮ ਨਾਲ ਨਹੀਂ ਤੇ ਫਿਰ ਡਾਂਗ ਨਾਲ। ਮਹਾਰਾਜ ਵੀ ਡਾਂਗ ਨਾਲ ਹੀ ਆਉਂਦੇ ਹੁੰਦੇ ਆ ਵਾਪਸ ਜਿਹੜੇ ਨਹੀਂ ਮੰਨਦੇ ਹੁੰਦੇ। ਸੋ ਅੱਜ ਤੋਂ ਬਾਅਦ ਜਿਹੜਾ ਕੇਸ ਆ ਉਹ ਕਟਾਉਣੇ ਨਹੀਂ ਆ। ਅੰਮ੍ਰਿਤ ਨਹੀਂ ਮੈਂ ਤੈਨੂੰ ਕਹਿੰਦਾ ਵੀ ਨਹੀਂ ਛਕ ਲਾ, ਮੈਂ ਤੈਨੂੰ ਇਹ ਕਹਿੰਦਾ ਵੀ ਕੇਸ ਨਹੀਂ ਕਟਾਉਣੇ ਬਸ। ਐਡਾ ਤੂੰ ਵਧੀਆ ਬੰਦਾ, ਇੰਨਾ ਤੈਨੂੰ ਮਹਾਰਾਜ ਨਾਲ ਪ੍ਰੇਮ ਆ, ਹੈਂ, ਸਿੱਖੀ ਨਾਲ ਪ੍ਰੇਮ ਆ, ਕਰਨਾ ਤੁਰਿਆ ਫਿਰਦਾ ਸਿੱਖੀ ਨਾਲ ਪ੍ਰੇਮ ਤਾਂ ਹੀ ਕਰਦਾ ਤੁਰਿਆ ਫਿਰਦਾ ਕੋਈ।
ਇਹ ਕਰਮਾਂ ਨਾਲ ਖੇਡ ਖੇਡ ਕਰਮਾਂ ਦੀ ਹੈ।
ਉਹ ਮਹਾਰਾਜ ਕਮਲਿਆ ਚੋਣ ਕਰਦੇ ਆ ਤੇ ਲੋਕ ਤਾਂ ਤਰਸਦੇ ਆ ਸਿੱਖੀ ਨੂੰ, ਤੇ ਆਪਾਂ ਨੂੰ ਮਹਾਰਾਜ ਨੇ ਦਿੱਤੀ ਆ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਜਗਾਰਾ ਜਾਵੇ, ਨਿਹਾਲ ਜਾਵੇ, ਸ਼ਹੀਦਾਂ ਨੂੰ ਭਾਵੇ।
ਪੱਕੀ ਗੱਲ ਆ।
ਵਾਹ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।